ਅਸੀਂ ਪੂਰੇ ਪੰਜਾਬ ਨੂੰ ਮਚਾਣਾ ਵਿਚ ਛੋਟੇ ਜਿਹੇ ਬਰਦਾਸ਼ਤ ਕਰਨ ਸ਼ਹਿਰ ਵਿੱਚ ਜਿੱਥੇ ਮੰਨ ਲਓ ਮੈਂ ਥੋੜਾ ਜਿਹਾ ਸੁਝਾਅ ਦਿੰਦਾ ਕਿ 1000 ਪਬਲਿਕ ਆਮ ਇੱਕ ਦਾ ਨਾਗਰਿਕ ਰਹਿ ਰਿਹਾ ਉਹਨਾਂ ਦੇ ਵਿੱਚ 2000 ਪ੍ਰਵਾਸੀ ਰਹਿ ਰਿਹਾ ਚੇਤਰਕ ਕੀਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ 30 ਤਰੀਕ ਦਾ ਟਾਈਮ ਦਿੱਤਾ ਹੈ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਪ੍ਰਵਾਸੀ ਰਹਿ ਰਹੇ ਆ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ 30 ਤਰੀਕ ਤੱਕ ਸਾਨੂੰ ਉਹਨਾਂ ਦੀ ਸਨਖਤ ਚਾਹੀਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ 30 ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੱਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ ਕੇ ਕੀਤੀ ਜਾਏ ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ origignal ਨੇ ਉਹ ਵੀ ਚੈੱਕ ਕੀਤੇ ਜਾਣ ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ 1.5 ਲੱਖ ਕਿਰਾਇਆ ਲੈ ਕੇ ਅਸੀਂ ਅਸੀਂ 1000 ਕਿਰਾਏ ਦੇ ਦੁਕਾਨਾਂ ਲਈਆਂ ਨੇ ਉਹਨਾਂ ਦਾ ਵੀ ਥੋੜਾ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਜੇ ਆਪਾਂ 1.5 ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ 10 ਮੁਲਾਜ਼ਮ ਹੀ ਕੰਮ ਕਰ ਰਹੇ ਆ ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ 3 ਲੱਖ ਰੁਪਈਆ ਸਾਲ ਦਾ 36 ਲੱਖ ਰੁਪਈਆ ਬਣਦਾ ਜੇ 36 ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ ਇਹ ਥੋੜਾ ਸੋਚਣ ਦਾ ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ ਇਹ ਸੋਚਣਾ ਚਾਹੀਦਾ ਇਹ ਪ੍ਰਸ਼ਾਸਨ ਨੂੰ ਚਾਹੀਦਾ ਪਤਾ ਕਰਨਾ ਚਾਹੀਦਾ ਕਿ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ 36 ਲੱਖ ਰੁਪਏ ਸਾਲ ਦਾ ਕਮਾ ਲੈਣ ਇਹ ਕੋਈ ਫੈਕਟਰੀ ਤੇ ਲੈ ਆਈ ਨਹੀਂ ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ ਜਿਨ੍ਹਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਉਹ ਕ੍ਰਿਮੀਨਲ ਵੀ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ ਉਹ ਬੰਗਲਾਦੇਸ਼ ਤੋਂ ਆਏ ਆ ਪਾਕਿਸਤਾਨ ਤੋਂ ਆਏ ਆ ਅਫਗਾਨਿਸਤਾਨ ਤੋਂ ਆਏ ਆ ਕਿਉਂਕਿ ਅੱਜ ਕੱਲ ਦੇ ਜਿਹੜਾ ਸੁਵਿਧਾ ਕੇਂਦਰ ਆ ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ 5-500 ਰੁਪਇਆ ਦੇ ਕੇ ਹਜ਼ਾਰ-ਹਜ਼ਾਰ ਰੁਪਇਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ वेरिव, एमसी ਕੋ ਜਾ ਕੇ ਦੇਖੋ ਕਰਾਏ ਤੇ ਆਇਆ ਵਾ ਜੇ ਕੇ ਇਹਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮਸੀ ਕੋ ਮੋਹਰ ਲਵਾ ਕੇ ਫਾਰਮ ਤੇ ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਤੇ ਉਹ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ ਉਹ ਵੀ ਗਲਤ ਆ ਅਸੀਂ ਤੇ ਐਮਸੀ ਜਿਹੜੇ ਨਜਵਾੜਾ ਦੇ ਐਮਸੀ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆਹ ਕੰਮ ਨਾ ਕਰੋ ਸਾਡੇ ਗਰਦਾਸਪੁਰ ਵਿੱਚ ਬਹੁਤ ਵੱਡਾ ਖਤਰਾ ਆ ਇਹਨਾਂ ਤੋਂ ਬਚਾਓ ਪਹਿਲੇ ਵੀ ਪੁਲਿਸ ਅੱਗੇ ਤੁਸੀਂ ਧਰਨਾ ਲਾਉਂਦਾ 플ਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ ਲੇਕਿਨ ਐਡਮਿਨਿਸਟ੍ਰੇਸ਼ਨ ਹਰ ਤਰੀਕੀ ਚ ਆ ਗਿਆ ਅਸੀਂ ਸੈਟੀਸਫਾਈਡ ਨਹੀਂ ਉਹਨਾਂ ਦੀ ਕਾਰਵਾਈ ਤੋਂ ਨੇ ਅਜੇ ਤੱਕ ਕੋਈ ਸੈਟੀਸਫਾਈ ਜੇ ਅਸੀਂ ਤੇ ਉਹਨਾਂ ਕੋਲ ਦੇਖਾਂਗੇ ਜੇ ਉਹਨਾਂ ਨੇ ਇੱਕ ਵੈਰੀਫਿਕੇਸ਼ਨ ਕਿੱਥੋਂ ਕਿੱਥੋਂ ਦੀ ਕੀਤੀ ਆ ਤੇ ਕਿੰਨੇ ਕਿੰਨੇ ਦੀ ਕੀਤੀ ਆ ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ ਅਸੀਂ ਉਹਨਾਂ ਦੇ ਮਾਲਕਾਂ ਦੇ ਨਾਮ ਲਿਖ ਲਏ ਆ ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ ਇਸ ਇੱਕ ਘਰ ਵਿੱਚ 20 20 30 40 40 ਬੰਦਿਆਂ ਤੱਕ ਵੀ ਇੱਕ ਘਰ ਵਿੱਚ ਰਹਿ ਰਹੇ ਆ ਇੱਕ ਘਰ ਵਿੱਚ ਜਿੰਨੇ ਨੇ ਬੰਦੇ ਰਹਿ ਗਏ ਜੇ 40 ਬੰਦੇ ਜਾਂ 20 ਰਹਿ ਰਹੇ ਆ ਦੋਹਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ 18 ਦੀ ਵੈਰੀਫਿਕੇਸ਼ਨ ਕੌਣ ਕਰਾਉ ਉਹ ਸਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਬੰਦੇ ਕੇਸ ਕਿਤੇ ਆ ਜਿਨ੍ਹਾਂ ਨੇ ਵੈਰੀਫਿਕੇਸ਼ਨ ਹਜੇ ਤੱਕ ਨਹੀਂ ਕਰਵਾਈ ਲੱਗਦਾ ਕਿ ਉਹ ਕ੍ਰਿਮੀਨਲ ਹੋ ਤਾ ਹੀ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ। ਸੁਮਨ ਚੌਂਚ ਸਨਾਤਨ ਕ੍ਰਾਂਤੀ ਦੇ ਵੱਲੋਂ ਮੀਟਿੰਗ ਰੱਖੀ ਗਈ ਸੀ। ਸਾਡਾ ਮਤਵ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਨੇ ਉਹਨਾਂ ਦੀ ਪਛਾਣ ਕੀਤੀ ਜਾਵੇ। ਔਰ ਕੁਝ ਪੱਤਰ ਤੱਕ ਕਾਰਵਾਈ ਹੋਈ ਵੀ ਹੈਗੀ ਆ। ਲੇਕਿਨ ਜਿਹੜੀ ਪਛਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ ਉਹ ਤਾਂ ਜੈਨੂਇਨ ਹੈ। ਪਰ ਜਿਨ੍ਹਾਂ ਦੀ ਪਛਾਣ ਨਹੀਂ ਹੋਈ ਕੁਝ ਬੰਦੇ ਆ ਆਪਾਂ ਪੇਸ਼ ਕੀਤੇ ਨੇ ਉਹ ਬੰਦੇ ਅਪਰਾਧਿਕ ਸ਼ਖੀ ਦੇ ਲੱਗਦੇ ਨੇ। ਜਿਹੜੇ ਆਪਣੀ ਪਛਾਣ ਨਹੀਂ ਦੇ ਰਹੇ ਤੇ ਪ੍ਰਸ਼ਾਸਨ ਨੂੰ ਅਸਾਂ 30 ਤਰੀਕ ਤੱਕ ਦਾ ਟਾਈਮ ਦਿੱਤਾ ਸੀ ਅੱਜ 2 ਤਰੀਕ ਨੂੰ ਇਸੇ ਕਰਕੇ ਮੀਟਿੰਗ ਰੱਖੀ ਆ ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਛਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕਿਤੇ ਜਾਣ ਤੁਸੀਂ ਕੇਸ ਕਰ ਲਿਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਿਆ ਦੇਖੋ ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖ-ਵੱਖ ਏਰੀਆ ਚ ਜਿੱਥੇ ਰਹਿੰਦੇ ਨੇ ਆਪਾਂ ਹਰ ਕੇਸ ਨੇ ਕੋਈ 5-5 7-7 ਬੰਦੇ ਟੈਸਟ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਛਾਣ ਨਹੀਂ ਹੋ ਸਕੀ ਕੀ ਕਾਰਵਾਈ ਚਾਹੁੰਦੇ ਹੋ ਉਹਨਾਂ ਤੋਂ ਅਸੀਂ ਉਹਨਾਂ ਦੇ ਚਾਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਪਛਾਣ ਨਹੀਂ ਅਜੇ ਤੱਕ ਥਾਣੇ ਚ ਜਮ੍ਹਾਂ ਕਰਾਈ ਉਹਨਾਂ ਦੇ ਬਾਇਓਨੇਮ ਪਰਚੇ ਹੋਣੇ ਚਾਹੀਦੇ ਨੇ